ਸਲੋਕ ਮਹਲਾ ਨੌਵਾਂ ਕੇ ਸ਼ਲੋਕ ਪੰਜਵਾਂ। ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਕਹੁ ਨਾਨਕ ਤਹ ਜਾਨੀਐ ਸਦਾ ਬਸ ਤੁਮ ਸਾਥ। ਪਤਿਤ ਆਪਾਂ ਡਿੱਗ ਪਏ ਭਾਈ ਮਾਇਆ ਦੇ ਵਿੱਚ, ਅੰਧ ਕੂਪ ਮੈਂ ਪਤਿਤ ਵਿਕਰਾਲ, ਨਾਨਕ ਕਾਢ ਲਿਓ ਪ੍ਰਭ ਦਿਆਲ। ਸੁਖਮਨੀ ਸਾਹਿਬ। ਇਹ ਹਨੇਰੇ ਦੇ ਖੂਹ ਦੇ ਵਿੱਚ ਡਿੱਗੇ ਹੋਏ ਆ, ਪਰ ਆਪਾਂ ਸਿਆਣੇ ਬਣੇ ਬੈਠੇ ਆ ਭਾਈ। ਜੋ ਜੋ ਜਗਤ ਮੈਂ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਦੇਖ ਲਓ ਕਿੰਨੇ ਰਾਹ ਬਣ ਗਏ। ਤਾਂ ਸਾਰੇ ਕਾਲ ਦਾ ਤਮਾਸ਼ਾ ਹੈ ਭਾਈ। ਇਹ ਤਾਂ ਸਾਡੀ ਖਿਆਲੀ ਦੁਨੀਆ ਹੈ, ਖਿਆਲੀ ਧਰਮ ਨੇ। ਸੱਚ ਧਰਮ ਕੀ ਹੈ? ਬਾਣੀ, ਗੁਰ ਕੇ ਚਰਨ, ਗੁਰ ਸ਼ਬਦ ਦਾ ਗਿਆਨ ਸਾਡਾ ਜਿਹੜਾ ਹੈਗਾ ਜੀਵਨ ਬਦਲਣ ਦਾ ਇੱਕ ਗੁਰੂ ਸਾਹਿਬ ਨੇ ਆਪਾਂ ਨੂੰ ਇੱਕ ਨਿਆਂ ਮਾਰਗ ਦਿਖਾਇਆ ਸਾਰੇ ਸੰਸਾਰ ਨੂੰ, ਪਰ ਆਪਾਂ ਉੱਧਰ ਨੂੰ ਜਾਂਦੇ ਹੀ ਨਹੀਂ ਹੈਗੇ। ਗੁਰ ਕੀ ਸੇਵਾ ਸ਼ਬਦ ਵਿਚਾਰ, ਉੱਧਰ ਨੂੰ ਅਸੀਂ ਜਾਂਦੇ ਹੀ ਨਹੀਂ ਹੈਗੇ। ਪਤਿਤ ਉਧਾਰਨ ਭੈ ਹਰਨ, ਭੈ ਕੌਣ ਦੂਰ ਕਰੂ? ਹਰੀ ਦੂਰ ਕਰੂ, ਦੂਆ ਤਾਂ ਕਰ ਹੀ ਨਹੀਂ ਸਕਦਾ। ਉਹ ਨਾਥਾਂ ਦਾ ਨਾਥ ਹੈ। ਆਓ ਸਾਰੇ ਮਿਲ ਕੇ ਆਪਾਂ ਉਹਦੀ ਸ਼ਰਨ ਚੱਲੀਏ।